ਹਾਂਜੀ, ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤੇ
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਕੀਤਾ ਜੀ?
ਜੀ। ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ, ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁੱਟ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ। ਹਾਂਜੀ, ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤੇ
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਕੀਤਾ ਜੀ?
ਜੀ। ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ, ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁੱਟ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ। ਹਾਂਜੀ, ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤੇ
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਕੀਤਾ ਜੀ?
ਜੀ। ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ, ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁੱਟ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ। ਹਾਂਜੀ, ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤੇ
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਆ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਕੀਤਾ ਜੀ?
ਜੀ ਜੀ। ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁਛ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ।